ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਉਹਦੇ ਵਿੱਚ ਆਪਾਂ ਗੱਲਾਂ ਕਰਾਂਗੇ ਜਿਨ੍ਹਾਂ ਬੰਦਿਆਂ ਨੇ ਪੇਪਰ ਅਪਲਾਈ ਕੀਤੇ ਆ ਹੁਣ ਇਸ ਨਵੇਂ ਮਤਲਬ ਈਅਰ ਦੇ ਵਿੱਚ ਦੋ ਹਜ਼ਾਰ ਛੱਬੀ 'ਚ ਜਿਹੜੇ ਕਲਿੱਕ ਹੋਣੇ ਆ, ਉਹਨਾਂ ਲਈ ਕੁਝ ਗੱਲਾਂ ਜਿਹੜੀਆਂ ਧਿਆਨ ਵਿੱਚ ਰੱਖਣ ਵਾਲੀਆਂ ਹੈਗੀਆਂ ਆ। ਪ੍ਰੈਕਟੀਕਲੀ ਗੱਲਾਂ ਜਿਹੜੀਆਂ ਹੈਗੀਆਂ ਆ, ਜੇ ਤੁਸੀਂ ਇਟਲੀ 'ਚ ਜਾ ਰਹੇ ਆ ਤਾਂ ਕਿਹੜੀਆਂ-ਕਿਹੜੀਆਂ ਮਤਲਬ ਤੁਹਾਨੂੰ ਉਹ ਰੱਖਣੀਆਂ ਚਾਹੀਦੀਆਂ ਧਿਆਨ ਦੇ ਵਿੱਚ ਕਿ ਯਾਰ ਜੇ ਮੈਂ ਉੱਥੇ ਪਹੁੰਚਣਾ ਆ, ਉਸ ਤੋਂ ਬਾਅਦ ਮੈਨੂੰ ਕੀ ਕੀ ਪ੍ਰੋਬਲਮਸ ਆ ਸਕਦੀਆਂ। ਸੋ ਸਭ ਤੋਂ ਪਹਿਲਾਂ ਇੱਕ ਨੰਬਰ ਦੇ ਉੱਤੇ, ਜੇ ਤੁਹਾਡਾ ਵੀਜ਼ਾ ਲੱਗ ਜਾਂਦਾ ਆ, ਤੁਸੀਂ ਇਟਲੀ ਜਾਂਦੇ ਆ, ਮੇਕ ਸ਼ੋਰ, ਸਿੱਧੀ ਜਿਹੀ ਗੱਲ ਆ, ਜਿਸ ਵੀ ਮਾਲਕ ਦੇ ਤੁਹਾਡੇ ਪੇਪਰ ਨਿਕਲੇ ਸੀਗੇ, ਸੱਤਰ ਤੋਂ ਅੱਸੀ ਪਰਸੈਂਟ ਚਾਂਸ ਆ, ਜ਼ਿਆਦਾ ਹੀ ਲਾ ਲਓ, ਉਹਨੇ ਵਿੱਚ ਕੰਮ ਨਹੀਂ ਤੁਹਾਡਾ ਦੇਣਾ ਹੈਗਾ। ਠੀਕ ਹੈ ਜੀ। ਉਹਨੇ ਤੁਹਾਡੇ ਜੇ ਕਹਿ ਦਈਏ ਕਿ ਤੁਸੀਂ ਤੁਹਾਨੂੰ ਜਾਂਦੇ ਕੰਮ ਮਿਲ ਜਾਣਾ ਆ ਤੇ ਤੁਸੀਂ ਉੱਥੇ ਜਾ ਕੇ ਕੰਮ ਕਰਨ ਲੱਗ ਪੈਣਾ, ਇੱਦਾਂ ਦਾ ਕੁਛ ਨਹੀਂ ਹੋਣਾ। ਸੋ ਇਹ ਚੀਜ਼ ਪਹਿਲਾਂ ਹੀ ਕਰ ਲਿਓ ਕਿ ਤੁਹਾਨੂੰ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਵਿਹਲਾ ਵੀ ਰਹਿਣਾ ਪੈ ਸਕਦਾ। ਸੋ ਨੰਬਰ ਦੋ ਦੇ ਉੱਤੇ ਇਹੀ ਆ ਕਿ ਜਿਹੜਾ ਉਹ ਮਹੀਨਾ, ਦੋ ਮਹੀਨੇ ਜਾਂ ਤਿੰਨ ਮਹੀਨੇ ਵਿਹਲਾ ਰਹਿਣਾ ਪੈ ਸਕਦਾ ਆ, ਉਹਦੇ ਵਿੱਚ ਤੁਹਾਡੇ ਕੋਲ ਆਪਣਾ ਖਰਚਾ ਪਾਣੀ ਇੰਨਾ ਕੁ ਹੋਣਾ ਚਾਹੀਦਾ ਕਿ ਤੁਸੀਂ ਉਹ ਖਰਚਾ ਕਰ ਸਕੋ। ਠੀਕ ਹੈ ਜੀ। ਨੰਬਰ ਤਿੰਨ ਦੇ ਉੱਤੇ, ਜੇਕਰ ਮਾਲਕ ਜਾਂ ਜਿਹੜਾ ਵੀ ਵਿੱਚ ਆਪਣੀ ਏਜੰਸੀ ਸੀਗੀ, ਉਹ ਕਿਸੇ ਵਜ੍ਹਾ ਕਰਕੇ ਮਾਲਕ ਦੌੜ ਜਾਂਦਾ ਆ ਜਾਂ ਵਿੱਚ ਵਿਚੋਲਾ ਦੌੜ ਜਾਂਦਾ ਆ ਜਾਂ ਵਿੱਚ ਕੋਈ ਹੋਰ ਪ੍ਰੋਬਲਮ ਆ ਜਾਂਦੀ ਆ ਜਿਹਦੇ ਕਰਕੇ ਤੁਹਾਡੀ ਕਿੱਟ ਜਮ੍ਹਾਂ ਨਹੀਂ ਹੁੰਦੀ, ਤਾਂ ਉਸ ਵੇਲੇ ਤੁਸੀਂ ਕੀ ਕਰ ਸਕਦੇ ਆ? ਦੇਖੋ, ਆਪਸ਼ਨਸ ਕੀ ਹੁੰਦੀਆਂ ਆ। ਆਪਸ਼ਨਸ ਕੀ ਹੁੰਦੀਆਂ? ਤੁਸੀਂ ਪੋਲੈਂਡ ਸ਼ਿਫਟ ਹੋ ਜਾਓ। ਉੱਥੇ ਕੀ ਆ, ਪੋਲੈਂਡ ਦੇ ਵਿੱਚ ਤੁਹਾਡਾ T R C card apply ਹੋ ਜਾਂਦਾ ਆ, ਤੁਹਾਨੂੰ ਸਾਲ ਦੇ ਵਿੱਚ ਵਿੱਚ ਟੀ ਆਰ ਸੀ ਕਾਰਡ ਮਿਲਦਾ ਆ। ਤੇ ਦੂਜੀ ਗੱਲ ਇਹਦੇ ਵਿੱਚ ਹੀ ਐਡ ਕਰਨੀ ਚਾਹੁੰਦਾ ਆ ਕਿ ਲੱਖ ਸਵਾ ਲੱਖ ਰੁਪਇਆ ਤੁਸੀਂ ਘਰ ਭੇਜ ਸਕਦੇ ਆ, ਇੰਨੀ ਕੁ ਕਮਾਈ ਪੋਲੈਂਡ ਦੇ ਵਿੱਚ ਹੈਗੀ ਆ। ਠੀਕ ਹੈ ਜੀ। ਜੇ ਤੁਸੀਂ ਇਹ ਨਹੀਂ ਕਰਨਾ ਚਾਹੁੰਦੇ, ਫਿਰ ਤੁਸੀਂ ਇਟਲੀ ਦੇ ਵਿੱਚ ਅਜ਼ੀਲ ਲੈ ਲਓ, ਕਿਉਂਕਿ ਜਿਹੜਾ ਬੰਦਾ ਯੂਰਪ 'ਚ ਜਾਂਦਾ ਆ, ਇਹ ਤਾਂ ਹੈ ਨਹੀਂ ਕਿ ਮਹੀਨੇ ਦੋ ਮਹੀਨੇ ਜਾਂ ਸਾਲ ਦੋ ਸਾਲ ਬਾਅਦ ਵਾਪਸ ਆਉਂਦਾ, ਉਹਨੇ ਘੱਟੋ ਘੱਟ ਪੰਜ ਛੇ ਸਾਲ ਲਾਉਣੇ ਹੀ ਆ। ਰੈਦਰ ਦੈਨ ਕਿ ਧੱਕੇ ਖਾਣ ਨਾਲੋਂ ਤੁਸੀਂ ਅਜ਼ੀਲ ਅਪਲਾਈ ਕਰ ਲਓ। ਠੀਕ ਆ। ਅਜ਼ੀਲ ਅਪਲਾਈ ਕਰਕੇ ਤੁਸੀਂ ਉੱਥੇ ਸਟੇ ਕਰੋਗੇ ਤਾਂ ਤੁਹਾਨੂੰ ਵਧੀਆ ਤਨਖਾਹ, ਵਧੀਆ ਜਗ੍ਹਾ ਤੇ ਕੰਮ ਮਿਲ ਜਾਊਗਾ। ਠੀਕ ਹੈ ਜੀ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਜਿਹੜੀਆਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ। ਠੀਕ ਹੈ। ਇਸ ਤੋਂ ਇਲਾਵਾ ਇਹ ਤਾਂ ਸੀਗੀਆਂ ਵੀ ਜੇ ਬੰਦਾ ਕੋਈ ਇਟਲੀ ਜਾਂਦਾ ਆ ਤੇ ਉਹਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਆ। ਠੀਕ ਹੈ। ਰਹਿਣ ਦਾ, ਖਾਣ ਪੀਣ ਦਾ ਬੰਦੋਬਸਤ ਤੁਹਾਡਾ ਘੱਟੋ ਘੱਟ ਇੰਡੀਆ ਤੋਂ ਹੀ ਹੋਇਆ ਹੋਣਾ ਚਾਹੀਦਾ ਆ। ਇਹ ਤੁਹਾਨੂੰ ਮੈਂ ਗੱਲਾਂ ਪਹਿਲਾਂ ਹੀ ਕਲੀਅਰ ਕਰ ਦਿੰਦਾ। ਠੀਕ ਹੈ। ਇਟਲੀ ਦੇ ਜੋ ਕਰੰਟ ਸਿਨੈਰੀਓ ਆ, ਕਿਉਂਕਿ ਵਿੱਚ ਕਈ ਵਾਰੀ ਜਿਹੜੇ ਅਗਲੇ ਮਾਲਕ ਹੈਗੇ ਆ ਉਹ ਕੁਛ ਨਾ ਕੁਛ ਗੜਬੜ ਕਰ ਜਾਂਦੇ ਆ, ਵਿਚਲੋਂ ਕਈ ਵਾਰੀ ਵਿਚਲਾ ਬੰਦਾ ਕਰ ਜਾਂਦਾ, ਤੇ ਉਸ ਚੀਜ਼ ਨੂੰ ਵੀ ਟੈਕਲ ਕਰਨ ਵਾਸਤੇ ਤੁਸੀਂ ਤਿਆਰ ਹੋਣੇ ਚਾਹੀਦੇ ਆ। ਠੀਕ ਹੈ ਜੀ।
ਫਿਰ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਅਪਾਇੰਟਮੈਂਟਸ ਦੀ, ਜਿਹੜੀਆਂ ਨਵੀਆਂ ਅਪਾਇੰਟਮੈਂਟਸ ਓਪਨ ਨੇ। ਅਪਾਇੰਟਮੈਂਟ ਸਟਿਲ ਹਜੇ ਤੱਕ ਉਹ ਵੈਬਸਾਈਟ ਓਪਨ ਆ, ਤੁਸੀਂ ਅਪਾਇੰਟਮੈਂਟ ਜਿਹੜੀਆਂ ਆਪਣੀਆਂ ਬੁੱਕ ਕਰਵਾ ਸਕਦੇ ਆ। ਅਪਾਇੰਟਮੈਂਟ ਬੁੱਕ ਕਰਨ ਲਈ ਜਿਹੜਾ ਉੱਪਰ ਨੰਬਰ ਦਿੱਤਾ ਹੋਇਆ ਆ, ਇਹ ਸਾਡੀ ਟੀਮ ਨਾਲ ਕੰਟੈਕਟ ਕਰ ਲਓ। ਇੱਥੇ ਤੁਸੀਂ ਆਪਣੀ ਵੀਐਫਐਸ ਦੀ ਅਪਾਇੰਟਮੈਂਟਸ, ਇਟਲੀ ਵੀਐਫਐਸ ਅਪਾਇੰਟਮੈਂਟਸ ਜਿਹਨੂੰ ਬੋਲਦੇ ਆ, ਹਨਾ। ਫਿਰ ਇਸ ਤੋਂ ਇਲਾਵਾ ਕਿਸੇ ਯੂਰਪ ਕੰਟਰੀ ਦੇ ਵਿੱਚ ਤੁਸੀਂ ਮੂਵ ਹੋਣਾ ਚਾਹੁੰਦੇ ਆ ਜਾਂ ਕਿਸੇ ਵੀ ਏਰੀਏ ਵਿੱਚ ਯੂਰਪ ਦੇ ਵਿੱਚ ਤੁਹਾਨੂੰ ਕੰਮ ਦੇ ਰਿਲੇਟਡ ਪ੍ਰੋਬਲਮ ਆ ਰਹੀ ਹੈ, ਠੀਕ ਹੈ, ਜਾਂ ਤੁਸੀਂ ਹੋਰ ਕੰਟਰੀ ਦਾ ਵਰਕ ਪਰਮਿਟ ਬਾਰੇ ਕੋਈ ਇਨਫੋਰਮੇਸ਼ਨ ਲੈਣੀ ਹੈ, ਠੀਕ ਆ, ਸਰਬੀਆ ਹੋ ਗਿਆ, ਕਰੋਸ਼ੀਆ ਹੋ ਗਿਆ, ਆਸਟਰੀਆ ਹੋ ਗਿਆ, ਠੀਕ ਹੈ, ਹੋਰ ਗ੍ਰੀਸ ਹੋ ਗਿਆ, ਠੀਕ ਹੈ, ਇਹਨਾਂ ਬਾਰੇ ਤੁਸੀਂ ਕੰਟੈਕਟ ਕਰ ਸਕਦੇ ਆ। ਹਵਾਈ ਟਿਕਟਾਂ, ਏਅਰ ਟਿਕਟਾਂ ਜਿਹਨੂੰ ਬੋਲਦੇ ਹੈਗੇ ਆ ਆਪਾਂ, ਤੁਸੀਂ ਉਹ ਵੀ ਕੰਟੈਕਟ ਕਰ ਸਕਦੇ ਆ। ਪਹਿਲਾਂ ਤੁਸੀਂ ਦੂਜੇ ਪਾਸਿਓਂ ਕੰਟੈਕਟ ਕਰ ਸਕੇ ਕਰਕੇ ਤਾਂ ਫਿਰ ਸਾਡੇ ਕੋਲ ਇੱਕ ਵਾਰੀ ਰੇਟ ਜ਼ਰੂਰ ਪਤਾ ਕਰੋ, ਜਿਹੜਾ ਉੱਪਰ ਨੰਬਰ ਦਿੱਤਾ ਹੋਇਆ, ਠੀਕ ਹੈ ਜੀ। ਤੇ ਅਪਾਇੰਟਮੈਂਟਸ ਦਾ ਜਿਹੜਾ ਟਾਈਮ ਹੈਗਾ, ਉਹ ਮੈਂ ਤੁਹਾਨੂੰ ਸੱਚ ਦੱਸਣਾ ਚਾਹੁੰਦਾ ਸੀਗਾ ਕਿ ਅਪਾਇੰਟਮੈਂਟਸ ਜਿਹੜੀਆਂ ਇਟਲੀ ਵੀਐਫਐਸ ਦੀਆਂ ਆ, ਕਦੋਂ ਕੁ ਦੀਆਂ ਮਿਲਦੀਆਂ ਪਈਆਂ ਆ। ਆਪਣੀ ਆ ਦੋ ਤਿੰਨ ਦਿਨ ਪਹਿਲਾਂ ਸਾਨੂੰ ਲਿੰਕ ਆਇਆ ਸੀਗਾ, ਉਹਦਾ ਪੇਮੈਂਟ ਲਿੰਕ ਜਿਹਨੂੰ ਬੋਲਦੇ ਆ, ਅਪਾਇੰਟਮੈਂਟ ਇਟਲੀ ਦੀ ਬੁੱਕ ਕੀਤੀ ਸੀਗੀ ਤੇ ਉਹਦੀ ਡੇਟ ਜਿਹੜੀ ਸਾਨੂੰ ਮਿਲੀ ਹੈਗੀ ਆ, ਉਹ ਮਿਲੀ ਹੈਗੀ ਆ ਛੱਬੀ ਦਸੰਬਰ ਦੀ, ਠੀਕ ਆ। ਹੁਣ ਮੋਸਟ ਪ੍ਰੋਬੇਬਲੀ ਜਿਹੜੀਆਂ ਵੀ ਨਵੀਆਂ ਅਪਾਇੰਟਮੈਂਟਸ ਚੱਕ ਹੋਣੀਆਂ ਆ, ਮੈਨੂੰ ਲੱਗਦਾ ਜਨਵਰੀ ਦੇ ਦਸ ਤੱਕ ਤੱਕ ਮਿਲਣੀਆਂ ਹੈਗੀਆਂ। ਸੋ ਜਿਨ੍ਹਾਂ ਨੇ ਵੀ ਵੀਐਫਐਸ ਇਟਲੀ ਦੀ ਅਪਾਇੰਟਮੈਂਟਸ ਬੁੱਕ ਕਰਵਾਉਣੀਆਂ, ਉਹ ਕਰਵਾ ਸਕਦੇ ਆ, ਨੰਬਰ ਦਿੱਤਾ ਹੋਇਆ। ਇਸ ਨੰਬਰ ਦੇ ਉੱਤੇ ਡਾਇਰੈਕਟ ਕਾਲ ਨਹੀਂ ਹੋਣੀ ਹੈਗੀ, ਜਸਟ WhatsApp ਹੀ ਤੁਸੀਂ ਕਰਨਾ, ਉਹ ਵੀ ਮੈਸੇਜ ਕਰਨਾ, ਤੁਹਾਨੂੰ ਆਪ ਕਾਲ ਮੈਸੇਜ ਆਊਗਾ, ਫਿਰ ਆਪਾਂ ਗੱਲ ਕਰਾਂਗੇ। ਸਾਨੂੰ ਲੱਗੂਗਾ ਕਿ ਯਾਰ ਵਾਕਈ ਬੰਦਾ ਸੀਰੀਅਸ ਤੇ ਸਹੀ ਸਲਾਹ ਮੰਗ ਰਿਹਾ ਤਾਂ ਕਰਾਂਗੇ, ਅਦਰਵਾਈਜ਼ ਉੱਦਾਂ ਕੋਈ ਵੀ ਡਾਇਰੈਕਟ ਕਾਲ ਜਾਂ ਮੈਸੇਜ ਨਾ ਕਰਿਓ ਮੇਰਾ ਭਰਾ, ਜਿਹਨੂੰ ਕੰਮ ਹੋਇਆ ਸਿਰਫ ਉਹੀ ਕਰਿਓ, ਠੀਕ ਹੈ। ਬਾਕੀ ਜੇ ਕਿਸੇ ਨੇ ਕੁਝ ਪੁੱਛਣਾ ਕਿਛਣਾ ਹੁੰਦਾ ਆ, ਉਹ ਥੱਲੇ ਕਮੈਂਟ ਬਾਕਸ ਹੈਗਾ, ਤੁਸੀਂ ਉਹਦੇ ਤੇ ਹੀ ਕਰਨਾ ਕਮੈਂਟ, ਓਕੇ। ਤੇ ਬਾਕੀ ਹੋਰ ਵੀਡੀਓਜ਼ ਹੁਣ ਲਗਾਤਾਰ ਆਈ ਜਾਣੀਆਂ ਆ। ਥੋੜ੍ਹਾ ਜਿਹਾ ਕੰਮ ਸੀਗਾ, ਪਿਛਲੇ ਦੋ ਤਿੰਨ ਮਹੀਨੇ ਤੋਂ ਮੈਂ ਵੀਡੀਓ ਇੰਨੀਆਂ ਲਗਾਤਾਰ ਨਹੀਂ ਪਾਈਆਂ, ਹੁਣ ਜਲਦੀ ਜਲਦੀ ਮੈਂ ਵੀਡੀਓਜ਼ ਪਾਊਂਗਾ, ਠੀਕ ਹੈ। ਜੋ ਵੀ ਤੁਹਾਡੇ ਕੁਐਸਚਨ ਹੋਏ, ਇਨਕੁਆਇਰੀਜ਼ ਹੋਏ, ਉਹ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ ਆ। ਇਸ ਨੰਬਰ ਦੇ ਉੱਤੇ ਕਾਲ ਜਾਂ ਮੈਸੇਜ ਡਾਇਰੈਕਟ ਨਾ ਕਰਿਓ, ਜਸਟ ਮੈਸੇਜ ਕਰਨਾ, ਡਰੋਪ ਕਰਨਾ ਕਿ ਆਹ ਇਨਕੁਆਇਰੀ ਆ, ਉਹਦੇ ਹਿਸਾਬ ਨਾਲ ਫਿਰ ਤੁਹਾਨੂੰ ਟੀਮ ਮੇਰੀ ਆਪ ਕੰਟੈਕਟ ਕਰੂਗੀ। ਓਕੇ ਜੀ, thank you so much, best of luck.